Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਮੁਸਲਿਮ ਜਮਾਤ ਅਹਿਮਦੀਆ ਵੱਲੋਂ ਕਰਵਾਏ ਜਾ ਰਹੇ ਮੁਸਲਿਮ ਫੁੱਟਬਾਲ ਟੂਰਨਾਮੈਂਟ ਵਿੱਚ ਸੋਲਾਂ ਟੀਮਾਂ ਨੇ ਭਾਗ ਲਿਆ। ਕੰਡੀਲੇ ਦੀ ਟੀਮ ਕਾਦੀਆਂ ਨੂੰ ਹਰਾ ਕੇ ਸੈਮੀਫਾਈਨਲ ਵਿੱਚ ਪਹੁੰਚੀ। ਇਸੇ ਤਰ੍ਹਾਂ ਦੂਜੇ ਸੈਮੀਫਾਈਨਲ ਮੈਚ ਵਿੱਚ ਲਾਲਪੁਰ ਨੇ ਕਣੀਏ ਕੇ ਬਾਂਗਰ ਨੂੰ ਹਰਾ ਕੇ ਫਾਈਨਲ ਵਿੱਚ ਜਗ੍ਹਾ ਬਣਾਈ। ਫਾਈਨਲ ਮੁਕਾਬਲਾ ਬਹੁਤ ਹੀ ਰੋਮਾਂਚਕ ਰਿਹਾ ਅਤੇ ਲਾਲਪੁਰ ਨੇ ਕੰਡੀਲੇ ਨੂੰ ਇੱਕ ਗੋਲ ਨਾਲ ਹਰਾ ਕੇ ਮਸਰੂਰ ਫੁੱਟਬਾਲ ਟੂਰਨਾਮੈਂਟ ਆਪਣੇ ਨਾਮ ਕੀਤਾ। ਇਸ ਮੌਕੇ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਅਤੇ ਚੇਅਰਮੈਨ ਪਲੈਨਿੰਗ ਬੋਰਡ ਜਗਰੂਪ ਸਿੰਘ ਸੇਖਵਾਂ ਵਿਸ਼ੇਸ਼ ਤੌਰ ਤੇ ਖਿਡਾਰੀਆਂ ਨੂੰ ਇਨਾਮ ਵੰਡਣ ਲਈ ਪਹੁੰਚੇ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਯੋਗ ਉਪਰਾਲੇ ਕਰ ਰਹੀ ਹੈ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਅੱਜ ਕਾਦੀਆਂ ਵਿਖੇ ਅ, ਜਮਾਤ ਅਹਿਮਦੀਆ ਵੱਲੋਂ ਕਾਫੀ ਦਸ ਬਾਰਾਂ ਦਿਨ ਤੋਂ ਜਿਹੜੇ ਟੂਰਨਾਮੈਂਟਸ ਜਿਹੜੇ ਆ ਉਹ ਕਰਵਾਏ ਜਾ ਰਹੇ ਆ, ਜਿਹਦੇ ਵਿੱਚ ਬਹੁਤ ਸਾਰੀਆਂ ਟੀਮਾਂ ਨੇ ਅ, ਜਿਹੜਾ ਵਾ ਪਾਰਟਿਸਿਪੇਟ ਕੀਤਾ, ਜਿਹਦੇ ਵਿੱਚ ਫੁੱਟਬਾਲ, ਕ੍ਰਿਕਟ, ਆਪਣਾ ਵਾਲੀਬਾਲ, ਬੈਡਮਿੰਟਨ, ਇਹ ਸਾਰੀਆਂ ਔਰ ਕਬੱਡੀ, ਇਹ ਸਾਰੀਆਂ ਖੇਡਾਂ ਦੇ ਜਿਹੜੇ ਟੂਰਨਾਮੈਂਟਸ ਆ ਉਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਰਾਏ ਜਾ ਰਹੇ ਆ। ਔਰ ਮੈਂ ਅ, ਖਾਸ ਕਰਕੇ ਜਮਾਤ ਅਹਿਮਦੀਆ ਦਾ ਧੰਨਵਾਦ ਕਰਦਾ, ਮੋਮਿਨ ਜੀ ਹੁਣਾਂ ਦਾ ਔਰ ਸਾਰੀ ਟੀਮ ਦਾ, ਜਿਨ੍ਹਾਂ ਨੇ ਬੜਾ ਅੱਛਾ ਜਿਹੜਾ ਟੂਰਨਾਮੈਂਟ ਆ ਉਹ ਅਰੇਂਜ ਕਰਵਾਇਆ। ਔਰ ਅੱਜ ਬੜਾ ਅੱਛਾ ਜਿਹੜਾ ਵਾ ਖੇਡ ਨੂੰ ਦੇ- ਅ, ਆਪਣਾ ਫੁੱਟਬਾਲ ਦਾ ਮੈਚ ਦੇਖਣ ਦਾ ਜਿਹੜਾ ਵਾ ਉਹ ਮੌਕਾ ਮਿਲਿਆ ਔਰ ਬਹੁਤ ਅੱਛਾ ਟੀਮਾਂ ਨੇ ਜਿਹੜਾ ਗੇਮ ਜਿਹੜੀ ਆ ਉਹ ਕੀਤੀ ਆ। ਔਰ ਮੈਂ ਜੇਤੂ ਟੀਮ ਨੂੰ ਵੀ ਜਿੱਥੇ ਵਧਾਈ ਦੇਣਾ ਚਾਹੁੰਦਾ, ਉੱਥੇ ਜਿਹੜੀਆਂ ਟੀਮਾਂ ਨਹੀਂ ਵੀ ਜਿੱਤ ਸਕੀਆਂ ਉਹਨਾਂ ਨੂੰ ਵੀ ਪਾਰਟਿਸਪੇਸ਼ਨ ਕਰਨ ਦੇ ਲਈ ਵਧਾਈ ਦੇਣਾ ਚਾਹੁੰਦਾ। ਔਰ ਇਹ ਇਹੋ ਜਿਹੇ ਜਿਹੜੇ ਟੂਰਨਾਮੈਂਟ ਨੇ ਉਹ ਨੌਜਵਾਨਾਂ ਦੇ ਵਿੱਚ ਜਿਹੜਾ ਵਾ ਖੇਡਾਂ ਦੇ ਪ੍ਰਤੀ ਜਿਹੜਾ ਰੁਝਾਨ ਆ ਉਹਦੇ 'ਚ ਵਾਧਾ ਕਰਦੇ ਆ। ਔਰ ਖੇਡਾਂ ਜਿਹੜੀਆਂ ਨੇ ਸਾਡੇ ਲਈ, ਹਰ ਨੌਜਵਾਨ ਦੇ ਲਈ ਇੱਕ ਬੜੀ ਮਹੱਤਵਪੂਰਨ ਜਿਹੜਾ ਉਹਦੇ ਜੀਵਨ ਦੇ ਵਿੱਚ ਇੱਕ ਅੰਗ ਨੇ। ਖੇਡਣ ਦੇ ਨਾਲ ਜਿੱਥੇ ਸਾਡਾ ਸਾਨੂੰ ਫਿਜ਼ੀਕਲ ਫਿਟਨੈਸ ਮਿਲਦੀ ਆ, ਉੱਥੇ ਮੈਂਟਲੀ ਵੀ ਬੰਦਾ ਖੇਡ ਕੇ ਜਿਹੜਾ ਵਾ ਅੱਜ ਕੱਲ੍ਹ ਦੀ ਸਟ੍ਰੈਸ ਦੀ ਜ਼ਿੰਦਗੀ ਤੋਂ ਜਿਹੜਾ ਵਾ ਉਹ ਆਰਾਮ ਮਹਿਸੂਸ ਕਰਦਾ। ਔਰ ਇਹ ਬੜਾ ਵਧੀਆ ਉਪਰਾਲਾ ਜਿਹੜਾ ਜਮਾਤ ਅਹਿਮਦੀਆ ਵੱਲੋਂ ਕੀਤਾ ਗਿਆ, ਸੋ ਮੈਂ ਇਹਨਾਂ ਦੀ ਬਹੁਤ ਸਰਾਹਨਾ ਕਰਦਾ ਔਰ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਨੇ ਮੈਨੂੰ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦਾ ਮੌਕਾ ਦਿੱਤਾ।